ਉਹਨਾਂ ਕਰ ਹੱਥ।
ਕਰ ਕਰ ਮਲਾ ਹੱਥ ਕੋਈ ਗੱਲ ਕਰ।
ਸਾਢੇ ਪੰਦਰਾਂ ਦੀਆਂ ਹੋ ਗਈਆਂ। ਜਾ ਫਿਰ ਜਦੋਂ ਤੂੰ ਹੀ ਆ ਜਾ ਮੂਰੇ ਕੰਮ।
ਨਹੀਂ ਹੁੰਦੀਆਂ ਜੀ। ਆ ਜਾ ਫਿਰ, ਉਹ ਤਾਂ ਆਉਂਦੇ ਨਹੀਂ ਹੈਗੇ।
ਉਹ ਹੱਥ ਲਗਾ।
ਕਿਉਂ
ਮੈਂ ਬੋ ਮਾਚ
ਹਾਂ, ਉਹ ਮੈਂ- ਮੈਨੂੰ ਜ਼ਿੰਮੇਵਾਰੀ ਦੇ ਗਏ।
ਤੈਨੂੰ ਜ਼ਿੰਮੇਵਾਰੀ ਦੇ ਕੇ ਕੀ ਮੰਗਦਾ?
ਹਾਂ, ਮੈਂ
ਵੀ ਇਹਨਾਂ ਦਾ
ਵੀਹ ਤਾਂ ਤੜਕੇ ਦਾ ਮੰਗੀ ਜਾਂਦੇ,
ਤੁਸੀਂ ਦੱਸ ਦਿਓ ਜੀ।
ਅੱਜ ਤੱਕ ਦੇ ਵੀ ਮੰਗੀ ਹੋਈ।
ਫਿਰ ਐ ਨਹੀਂ ਵਿਕਦੇ। ਉਹ ਪਹਿਲਾਂ ਗਾਹਕ ਭਜਾ ਤਾ ਹੈ।
ਹੋਰ ਕਿਵੇਂ ਹੋਣਗੇ ਤਾਊ? ਤੂੰ ਦੱਸ ਦੇ ਜੀ,
ਉਹ ਤਾਂ ਅਠਾਰਾਂ ਮੰਗਦਾ ਸੀ ਪਹਿਲਾਂ, ਵੀਹ ਮੰਗ ਕੇ ਅਠਾਰਾਂ ਤੇ ਆ ਗਿਆ। ਐ ਥੋੜੀ ਵਿਕਣਗੇ।
ਤੂੰ ਦੱਸ ਦੇ ਤਾਊ ਕਿੰਨੇ ਵਿਕਣਗੇ?
ਮੈਂ ਤਾਂ ਉਹਨੂੰ ਆਖਰੀ ਪੰਦਰਾਂ ਹਜ਼ਾਰ ਲਾ ਕੇ ਗਿਆ, ਜਿਹੜੀ ਝੂਠ ਨਹੀਂ ਗੱਲ ਵੀਡੀਓ ਬਣੀ ਪਈ ਐ ਆ ਸਾਡੇ ਮੁੰਡਿਆਂ ਲਵੇ।
ਲਾ ਕੇ ਗਿਆ ਜੀ, ਸੱਚ ਹੈ ਜੀ।
ਮੈਂ ਝੂਠ ਕਦੇ ਜ਼ਿੰਦਗੀ 'ਚ ਨਹੀਂ ਬੋਲਦਾ, ਨਾ ਬੋਲਾਂ।
ਝੂਠ ਅਸੀਂ ਵੀ ਨਹੀਂ ਬੋਲਦੇ ਜੀ, ਜਿੰਨੇ ਲੱਗੇ ਅਸੀਂ ਵੀ ਉਹਨੇ ਕਹਾਂਗੇ
ਕੱਲ ਨੂੰ ਸਾਡੇ ਆ ਵੀਡੀਓ 'ਚ ਉਹਦੀ ਅਗਲਾ ਨੰਬਰ ਕਢਾ ਲਾਂਦਾ ਵੀ ਰਾਜੂ ਇਹ ਕੀ ਗੱਲਾਂ ਕਰਦਾ। ਮੈਂ ਰੋਜ਼ ਸਦਾ ਬਹਾਰ ਬਾਗ ਜਿਉਂ ਹਰਾ ਹੋਣ ਵਾਲਾ ਮੰਡੀ 'ਚ, ਇੱਕ ਦਿਨ ਨਹੀਂ ਹੈਗਾ ਵੀ ਸੌਦਾ ਕਰਾ ਕੇ ਮੈਂ ਲੁਕ ਜੂੰਗਾ, ਨਾ ਮੈਂ ਲੁਕਾਂ।
ਨਾ। ਸਹੀ ਹੈ, ਸਹੀ ਹੈ ਜੀ ਗੱਲ। ਹਾਂਜੀ, ਸਹੀ ਹੈ ਜੀ।
ਹਾਂ, ਤੂੰ ਮੈਨੂੰ ਐਂ ਦੱਸ ਕਿਵੇਂ ਕਰਨਾ, ਵੇਚਣੇ ਨੇ ਨਹੀਂ ਹੈ?
ਤੂੰ ਹੀ ਕਰਨਾ ਜੀ, ਵੇਚਣ ਵਾਸਤੇ ਲੈ ਕੇ ਆਏ ਆ।
हाँ भाई, इनका पंद्रह हजार लगा भाई, तुम क्या लगा रहे हो?
तो साढ़े पंद्रह से ज़्यादा नहीं लगा।
ਕਿਵੇਂ? ਕੋਈ ਨਹੀਂ ਖੜੇ,
ਇਹ ਕਹਿੰਦਾ ਭਾਈ ਚੱਲ ਰਾਜੂ ਜੇ ਤੈਂ ਲਗਾਤਾ ਤਾਂ ਮੈਂ ਉਨੇ ਹੀ ਪੈਸੇ ਦੇ ਦੇਣਾ ਉਨੇ।
ਉਹਨੇ ਤਾਂ ਹੁੰਦੇ ਨਹੀਂ ਜੀ।
ਲਿਖਾਈ ਕਰਾ ਸਕਦਾ ਉੱਤੇ?
लिखाई तो ये खुद ही कराएगा लिखाई। एक मिनट
ਖੁਦ ਹੀ ਕਰਾਏਗਾ।
हेलो, एक मिनट, ये वाला एक मिनट
ਤੂੰ ਸਾਈ ਦੇ ਮੈਨੂੰ, ਸਾਈ ਦਿਓ, ਸਾਈ ਦਿਓ,
वो वाला इधर इसका नहीं
ਅੱਸੀ ਹਜ਼ਾਰ ਮੈਂ
ਸਾਈ ਦੇ ਕੱਢ ਕੇ ਮੇਰੇ।
वाला ही हो
ਰਾਜੂ ਜੀ, ਇਹਨਾਂ ਨੂੰ ਪੁੱਛ ਲਾ, ਇਹ ਨਾ ਸੋਚਿਓ ਵੀ ਇੰਨੇ ਕਹਦੇ ਹੋਰ ਘਟ ਜਾਣਗੇ, ਇਦੋਂ ਘੱਟ ਨਹੀਂ ਹੁੰਦਾ ਜੀ।
ਹੈਲੋ, ਸਤਿ ਸ੍ਰੀ ਅਕਾਲ ਦੱਸੋ।
पोतला इतना वाला मैं था तो बाद फंस गया मानसा वाला ही हो
ਮੈਂ ਮੰਡੀ ਚਾਂ ਤੁੰਗਲੀ
चंद में चंद तो बोल दिया हूँ पंद्रह पच्चीस।
ਨਾ, ਮੈਨੂੰ ਸਾਈ ਤਾਂ ਦੇ। ਐ ਨਹੀਂ ਉਹ ਲੋਟ ਆਉਣੀ ਗੱਲ। ਵਧੀਆ ਪੱਠਾਂ ਨੇ, ਆਸ ਲੱਗਣ ਵਾਲੀਆਂ ਪੱਠਾਂ ਨੇ।
ਪਾਲੀਆਂ ਹੋਈਆਂ ਪੱਟਾਂ ਨੇ ਜੀ।
ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਰ।
ਬਰਬਰੀ ਤੇਜ਼ ਹੀ ਵਿਕਦੀ ਐ।
ਹਾਂਜੀ ਹਾਂਜੀ, ਬੋਲੋ ਬੋਲੋ ਜੀ, ਬੋਲਣਾ ਤੁਸੀਂ ਆ, ਲਿਖਾਈ ਨੂੰ ਛੱਡ ਕੇ ਗੱਲ ਨਹੀਂ ਬਣਦੀ ਜੀ।
ਲੈ ਬਾਈ ਓਏ ਉਰਾਂ ਆ ਜਾ, ਲਿਖਿਆਈ ਕਰਾ ਦਾਂਗੇ ਅਸੀਂ, ਬਸ ਗੱਲ ਖਤਮ ਐ।
ਨਾ ਇਹ ਤਾਂ ਕੋਈ ਗੱਲ ਨਹੀਂ ਜੀ।
ਓਏ ਆ ਤਾਂ ਸਾਰਾ ਦਿਨ ਖੜਾ ਹੀ ਰੱਖ, ਤੇਰੀ ਮਰਜ਼ੀ ਐ।
ਦੱਸੋ ਜੀ,
ਮੈਂ ਸਿਰਾ ਮੁੱਲ ਕਰਾ ਕੇ ਗਿਆ, ਬਿਨਾਂ ਮਾਲਕ ਤੋਂ ਉੱਤੋਂ ਦੀ ਲਾਤਾ ਪੰਦਰਾਂ ਹਜ਼ਾਰ, ਮਾਲਕ ਪਿੱਛੇ ਹਟ ਕੇ ਭੱਜੇ ਗਿਆ।
ਇਹਨਾਂ ਦੀ ਮਰਜ਼ੀ ਹੈ ਜੀ।
ਹੁਣ ਤੂੰ ਮੌਕਾ ਸਾਂਭ ਲਈ।
ਹਾਂ, ਟਾਈਮ ਹੈ।
ਇਹ ਟਾਈਮ ਹੁੰਦਾ ਸੌਦੇ ਦਾ ਢਾਈ ਮਿੰਟ ਦਾ।
ਕਹਿ ਕਹਿ ਦੇ ਫਿਰ ਪੱਕਾ ਕਰ ਕਰ ਮਲਾ ਹੱਥ ਕੋਈ ਗੱਲ ਕਰ।
ਉਹਨਾਂ ਕਰ ਹੱਥ। ਸਾਢੇ ਪੰਦਰਾਂ ਦੀਆਂ ਹੋ ਗਈਆਂ। ਜਾ
ਨਹੀਂ ਹੁੰਦੀਆਂ ਜੀ।
ਫਿਰ ਜਦੋਂ ਤੂੰ ਹੀ ਆ ਜਾ ਮੂਰੇ।
ਆ ਜਾ ਆ ਜਾ ਰਾਂਝਿਆ, ਕਿਉਂ ਟੈਨਸ਼ਨ ਲੈਣਾ?
ਫਿਰ ਮਗਰ ਲਿਆਉਣੀਆਂ ਨਹੀਂ।
ਜਾ ਓਏ ਤੇਰੇ ਹੁਣ ਦੰਦਾ ਨਹੀਂ ਵਗ ਜੀ। ਉਹ ਬੰਦੇ ਨੇ ਇੱਕ ਮੇਰੀ ਗੱਲ ਤੇ ਇੱਜ਼ਤ ਕਰੀ।
ਮੈਂ ਕਹਿੰਦਾ ਰਹੋ ਜੀ, ਚਾਹ ਮੰਗਾਉਣਾ, ਚਾਹ ਪੀਓ ਤੁਸੀਂ।
ਮੇਰਾ ਯਾਰ ਵੇਲੀ ਹੈ ਕਸ਼ਮੀਰ ਸੋ ਹੋ, ਕਸ਼ਮੀਰ ਚੋਂ ਆਇਆ, ਦਵਾਈਆਂ ਵੇਚਦਾ ਇਹ।
ਹਾਂਜੀ,
ਅੱਜ ਤਾਂ ਸਪੈਸ਼ਲ ਆਇਆ।
ਜਾ ਰੱਖੂਗਾ ਲਿਆ ਕੇ, ਆਈ ਮੰਡੀ ਭਾਲਾ ਕਰੇਗਾ ਮੈਨੂੰ।
ਉਹ ਫਿਰ ਯਾਦ ਰੱਖੇ ਨਾ ਰੱਖੇ, ਮੁੜ ਕੇ ਨਹੀਂ ਆਉਂਦੀਆਂ।
ਓਏ ਕਹਿੰਦਾ ਕੀ ਆ ਰਾਜੂ ਮੁੰਡਾ?
ਇਹਦੇ ਨਾਲ ਦਾ ਅਠਾਰਾਂ ਹਜ਼ਾਰ ਮੰਗਦਾ ਸੀ, ਉਹ ਵਗ ਗਿਆ ਘਰ ਨੂੰ।
ਹਾਂ ਹਾਂ,
ਵੀਹ ਮੰਗ ਕੇ ਅਠਾਰਾਂ ਤੇ ਆ ਗਿਆ।
ਅੱਛਾ
ਅਸੀਂ ਨੇ ਲਾ ਕੇ ਦਸ ਤੋਂ ਕਿੱਥੇ ਚੱਲ ਫੇ ਫਿਰ ਸਾਡਾ ਕੀ।
ਅੱਛਾ, ਇਹਨੂੰ ਪੁੱਛ ਲੈ ਕੇ ਸੋਲਾਂ ਹਜ਼ਾਰ ਦੀਆਂ ਦਿੰਦਾ।
ਹੁੰਦੀਆਂ ਨਹੀਂ ਅੰਕਲ।
ਚੱਲ ਫੇਰ ਤੇਰੀ ਮਰਜ਼ੀ।
ਫਿਰ ਹੁਣ
ਠੀਕ
ਮੈਂ ਉਹਨੂੰ ਪੁੱਛਦਾ ਵੀ ਨਹੀਂ, ਫੇਰ ਮੈਂ ਉਹਨੂੰ ਪੁੱਛਿਆ ਵੀ ਨਹੀਂ ਹੈਗਾ,
ਤੇਰੀ ਮਰਜ਼ੀ ਹੈ ਵੀਰੇ, ਹੁਣ ਤੇਰੀ ਮਰਜ਼ੀ ਹੈ।
ਕੋਈ ਗੱਲ ਨਹੀਂ ਜੀ, ਮਰਜੀ ਮਰਜੀ ਤੁਹਾਡੇ ਨਾਲ।
ਹਾਂ, ਹੁਣ ਮਰਜ਼ੀ ਤੇਰੀ ਹੈ, ਸਾਡੀ ਨਹੀਂ। ਹਾਂ, ਹੋਰ ਦਵਾ ਦਨੇ, ਆ ਜਾ।
ਮੈਂ ਤਾਂ ਪੁੱਛਿਆ ਵੀ ਨਹੀਂ ਉਹਨੂੰ।
ਨਾ ਗੱਲ ਬਾਬੇ ਦੀ ਪੱਕੀ ਐ।
ਹਾਂ।
ਆ ਜਾ ਇੱਧਰ, ਹੋਰ ਪੱਠਾਂ ਬਹੁਤ ਆ। ਆ ਜਾ, ਬਰਬਰੀਆਂ ਬਰਬਰੀਆਂ।